ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ। ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਤਾਜੇ ਸੂਏ ਪਸ਼ੂ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੇ। ਦੋਸਤੋ, ਕਈ ਵੀਰਾਂ ਨੂੰ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਕਿ ਮੇਰੇ ਵਰਗੇ ਯੂਟਿਊਬਰ ਨੇ ਜਾਂ ਕੋਈ ਵੀ ਆ, ਕਿਸੇ ਨੂੰ ਵੀ ਪਸ਼ੂ ਨੂੰ, ਤਾਜੇ ਸੂਏ ਨੂੰ ਜੋ ਵੀ ਆ, ਮੌਸਮ ਦੇ ਅਨੁਸਾਰ ਹੀ ਜਾਣਕਾਰੀ ਦਿਆ ਕਰੋ, ਕਿਉਂਕਿ ਮੌਸਮ ਦੇ ਹਿਸਾਬ ਤੇ ਪਸ਼ੂ ਨੂੰ ਜਿਹੜੀ ਫੀਡ ਆ ਜਾਂ ਕੋਈ ਕਾੜੇ ਵਗੈਰਾ ਗਾ, ਕੋਈ ਵੀ ਆ, ਉਹ ਮੌਸਮ ਦੇ ਉੱਪਰ ਹੀ ਡਿਪੈਂਡ ਹੁੰਦੇ ਨੇ। ਅਧੂਰੀ ਜਾਣਕਾਰੀ ਮਤ ਦਿਆ ਕਰੋ, ਕਿਉਂਕਿ ਜੋ ਕਿ ਸਰਦੀਆਂ ਦੇ ਵਿੱਚ ਆ ਪਸ਼ੂ ਨੂੰ ਕਾੜਾ, ਅੱਧੀ ਕਿਲੋ ਗੁੜ ਵਿੱਚ 100-150 ਗ੍ਰਾਮ ਚੀਨੀ ਤੇ ਨਾਲ ਇੱਕ ਗਲਾਸ ਦੁੱਧ ਦਾ ਤੇ 100 ਕੁ ਗ੍ਰਾਮ ਸਰ੍ਹੋਂ ਦਾ ਤੇਲ ਵੀ ਚੱਲ ਜਾਂਦਾ ਹੁੰਦਾ। ਜਿਵੇਂ ਕਿ ਅੱਜ ਕੱਲ੍ਹ ਜੇ ਆਪਾਂ ਦਿੰਨੇ ਆ ਤਾਂ ਪਸ਼ੂ ਕੱਚਾਪਣ ਵੀ ਸੁੱਟ ਸਕਦਾ ਗਾ ਉਹਦੇ ਨਾਲ। ਤਾਂ ਇਸੇ ਕਰਕੇ ਜਿਵੇਂ ਤਾਜ਼ੇ ਸੂਆ ਪਸ਼ੂ ਆ, ਇਹਨੂੰ ਆਪਾਂ ਸਿਰਫ ਇੱਕ ਰਾਤ ਨੂੰ ਮਿਸ਼ਰੀ ਭਿਉਂ ਦਿਓ ਤੇ ਸਵੇਰੇ ਉਹਦੇ ਵਿੱਚ ਗੁਲਾਕੰਦ ਘੋਲ ਦਿਓ ਤੇ ਵਿੱਚ ਥੋੜ੍ਹਾ ਜਿਹਾ ਬੇਸਣ ਘੋਲ ਕੇ ਪਸ਼ੂ ਨੂੰ ਦਿੱਤਾ ਜਾਵੇ, ਕਿਉਂਕਿ ਪਸ਼ੂ ਦੀ ਜੋ ਤਾਜ਼ਾ ਸੂਆ ਪਸ਼ੂ ਹੁੰਦਾ, ਉਹਦੀ ਤਕਰੀਬਨ ਜਿੱਦੇ ਤੋਂ ਲੈ ਕੇ ਜਦੋਂ ਉਸ ਟਾਈਮ ਤੋਂ ਸੂਆ ਹੁੰਦਾ ਤਾਂ ਉਹਦੀ 15-20 ਦਿਨ ਤੱਕ ਬੱਚੇਦਾਨੀ ਦਾ ਮੂੰਹ ਖੁੱਲ੍ਹਾ ਹੁੰਦਾ ਗਾ ਤੇ ਪਸ਼ੂ ਦਾ ਅੰਦਰੋਂ ਅੱਲਾ ਹੁੰਦਾ ਗਾ, ਕਿਉਂਕਿ ਪਸ਼ੂ ਨਾਲ ਆਪਾਂ ਦੋਸਤੋ ਇੰਨਾ ਵੀ ਨਾ ਧੱਕਾ ਕਰੇ ਕਿ ਉਹ ਪਸ਼ੂ ਪਹਿਲੇ ਹੀ ਖਾਣਾ ਪੀਣਾ ਛੱਡ ਦੇ। ਇਸੇ ਕਰਕੇ ਪਸ਼ੂ ਨੂੰ ਕੋਈ ਵੀ ਆ, 15 ਦਿਨਾਂ ਤੱਕ ਤਾਂ ਉਹਨੂੰ ਨਾਰਮਲ ਫੀਡ ਤੇ ਰੱਖੋ, ਜਿਵੇਂ ਕਿ ਪਸ਼ੂ ਨੂੰ ਵੜੇਵੇਂ ਦੀ ਖਲ, ਚੋਕਰ ਤੇ ਖੰਡਾ ਥੋੜ੍ਹਾ ਬਹੁਤਾ ਦੇ ਕੇ ਹੀ ਦੁੱਧ ਤੇ ਚਲਾਓ। 15 ਦਿਨਾਂ ਦੇ ਬਾਅਦ ਤੁਸੀਂ ਐਨਾਬਲੈਟ ਦੇ ਸਕਦੇ ਹੋ, ਗਲੂਕਾ ਬੂਸਟ ਦੇ ਸਕਦੇ ਹੋ ਤੇ ਸਿਮਲਾਈ ਦੀਆਂ ਗੋਲੀਆਂ ਵੀ ਦੇ ਸਕਦੇ ਹੋ। ਤੇ ਕਿਉਂਕਿ ਇਹ 15 ਦਿਨਾਂ ਤੱਕ ਪਸ਼ੂ ਨੂੰ ਤੁਸੀਂ ਪੂਰੀ ਤਰ੍ਹਾਂ ਪਸ਼ੂ ਨੂੰ ਤਿਆਰ ਕਰ ਲਓ, ਕਿਉਂਕਿ ਉਹਦੀ ਬੱਚੇਦਾਨੀ ਅੰਦਰੋਂ ਜਦੋਂ ਸਾਫ਼ ਹੋ ਗਈ ਤੇ ਪਸ਼ੂ ਆਟੋਮੈਟਿਕ ਖੁਰਾਕ ਲੈਣੀ ਸ਼ੁਰੂ ਕਰ ਦੂਗਾ। ਖੁਰਾਕ ਲੈਣ ਦੇ ਨਾਲ ਨਾਲ ਪਸ਼ੂ ਦੁੱਧ ਦੀ ਪ੍ਰੋਡਕਸ਼ਨ ਵੀ ਵਧਾਊਗਾ। ਤਾਂ ਇਸੇ ਕਰਕੇ ਆਪਾਂ ਕਹਿੰਦੇ ਹਾਂ ਵੀ ਜੇ ਕਿਸੇ ਦਾ ਪਸ਼ੂ ਕਈ ਵਾਰ ਕੱਚਾਪਣ ਵੀ ਸੁੱਟਦਾ ਗਾ ਤਾਂ ਦੋਸਤੋ ਉਹਨੂੰ ਦਵਾਈ ਨਾ ਭਰਾਓ। ਦਵਾਈ ਤਾਂ ਆਖਰੀ ਹਥਿਆਰ ਹੁੰਦਾ ਗਾ। ਉਸ ਤੋਂ ਪਹਿਲਾਂ ਆਪਾਂ ਨੂੰ ਜਾਂ ਤਾਂ ਪੁਰਾਣੀ ਸਰ੍ਹੋਂ ਦੀ ਖਲ ਮਿਲ ਜੇ, ਉਹ ਭਿਉਂ ਕੇ ਪਿਲਾਈ ਜਾਵੇ, ਤੇ ਜਾਂ ਫਿਰ ਜਿਹੜਾ ਬੇਰੀ ਦਾ ਮਲਾ ਹੁੰਦਾ, ਉਹਦੀਆਂ ਜੜ੍ਹਾਂ ਕੱਢ ਕੇ ਤੇ ਸੁੱਕੇ ਆਂਵਲੇ ਤੇ ਵੱਡੀ ਇਲਾਇਚੀ ਪਾ ਕੇ ਪਿਲਾਓ। ਜਿਹੜਾ ਕਾੜਾ ਦੇਣ ਦਾ ਤਰੀਕਾ, ਉਹ ਹੁਣ ਗਰਮੀਆਂ 'ਚ ਇਸ ਤਰ੍ਹਾਂ ਗਾ ਕਿ ਇੱਕ ਕੋਰਾ ਕੁੱਜਾ ਲੈ ਲਓ, ਜਿਹਦੇ ਵਿੱਚ ਪਾਈਆ ਗੁੜ ਭਿਉਂ ਦਿਓ ਰਾਤ ਨੂੰ ਤੇ ਉਹ ਜਦੋਂ ਘੁਲ ਗਿਆ, ਸਵੇਰੇ ਪਿਲਾ ਦਿਓ। ਵਿੱਚ ਇੱਕ ਚਮਚਾ ਜਾਂ 2 ਚਮਚੇ ਪਾਣੀ ਦੀ ਮਾਤਰਾ ਅਨੁਸਾਰ ਨਮਕ ਪਾ ਲਓ, ਕਾਲਾ ਨਮਕ, ਕਿਉਂਕਿ ਕਾਲਾ ਨਮਕ ਆ ਜੋ ਤੇਜ਼ਾਬੀਪਣ ਨੂੰ ਕੱਟਦਾ ਗਾ। ਤੇ ਸਵੇਰੇ ਭਿਉਂ ਦਿਓ, ਸ਼ਾਮ ਨੂੰ ਪਿਲਾ ਦਿਓ। ਦੋਸਤੋ, ਗਰਮੀਆਂ ਦੇ ਵਿੱਚ ਇਹੀ ਕਾੜਾ ਦਿੱਤਾ ਜਾਵੇ ਕਿ ਨਾ ਕਿ ਦੂਜਾ ਕਾੜਾ ਦਿੱਤਾ ਜਾਵੇ। ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ। ਦੋਸਤੋ, ਜਦੋਂ ਕਮੈਂਟ ਲਿਖਦੇ ਹੋ, ਬੜਾ ਮਨ ਖੁਸ਼ ਹੁੰਦਾ। ਜੇ ਆਪਾਂ ਗਲਤ ਵੀ ਰਾਏ ਦਿੰਦੇ ਹਾਂ ਤਾਂ ਵੀ ਤੁਸੀਂ ਕਮੈਂਟ ਲਿਖ ਸਕਦੇ ਹੋ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।